ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਤੇ ਲਓ ਜੀ, ਅੱਜ ਮੈਂ ਤੁਹਾਨੂੰ ਆਪਣੇ ਵਿਰਸੇ ਨੂੰ ਸਹੀ ਸਲਾਮਤ ਤੇ ਅੱਗੇ ਵਧਾਉਂਦੀ ਹੋਈ ਤੇ ਵਿਰਸੇ ਨੂੰ ਕਾਇਮ ਰੱਖਦੀ ਹੋਈ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਗੀਤ ਸੁਣਾਉਂਗੀ, ਜੇ ਤੁਸੀਂ ਪਹਿਲਾਂ ਨਹੀਂ ਸੁਣਿਆ ਹੋਵੇ। ਹੁਣ ਮੇਰੇ ਬਹੁਤ ਸਾਰੇ ਗੀਤ ਇਸ ਤਰ੍ਹਾਂ ਦੇ ਹੋਣਗੇ ਤੇ ਬਹੁਤ ਡੂੰਘੇ ਅਰਥਾਂ ਵਾਲੇ ਹੋਣਗੇ, ਅੱਗੇ ਆਉਣਗੇ ਤੇ ਉਹ ਤੁਸੀਂ ਪਹਿਲਾਂ ਨਹੀਂ ਸੁਣੇ ਹੋਣਗੇ ਤੇ ਮੈਂ ਤੁਹਾਨੂੰ ਲੰਮੀਆਂ ਹੇਕਾਂ ਦੇ ਵਿੱਚ ਹੀ ਸੁਣਾਉਂਗੀ। ਤੇ ਕਹਿੰਦੇ, ਵਿਰਸਾ ਆਪਣੇ ਆਪ ਵਿੱਚ ਕਿਸੇ ਵੀ ਸਮਾਜ ਦੀ ਉਸ ਜਗ੍ਹਾ ਨੂੰ ਦਰਸਾਉਂਦਾ ਹੈ ਜਿਸ ਕਰਕੇ ਲੋਕਾਂ ਦੀ ਪਹਿਚਾਣ ਹੁੰਦੀ ਹੈ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨਾਲ ਜੁੜੀਆਂ ਰਹਿੰਦੀਆਂ ਨੇ, ਉਹ ਸਦਾ ਸਰਦਾਰੀ ਕਰਦੀਆਂ ਨੇ। ਇਹੀ ਕੌਮ ਹੈ ਪੰਜਾਬੀਆਂ ਦੀ। ਔਰ ਵਿਰਸਾ ਜੋ ਸਾਡੇ ਦਿਲਾਂ ਵਿੱਚ ਨਹੀਂ, ਸਗੋਂ ਸਾਡੇ ਰੂਹਾਂ ਵਿੱਚ ਵਸਿਆ ਹੋਇਆ ਹੈ। ਇਹ ਗੀਤ ਕੀ ਕਹਿੰਦਾ ਹੈ, ਇਹਦੇ ਵਿੱਚ ਤੁਸੀਂ ਆਪੇ ਹੀ ਸੁਣਿਓ ਤੇ ਮੈਨੂੰ ਵਿਆਖਿਆ ਕਰਨ ਦੀ ਲੋੜ ਨਹੀਂ। ਤੇ ਇਸ ਤਰ੍ਹਾਂ ਅਕਸਰ ਇਹ ਵਾਪਰਦਾ ਸਾਡੇ ਜ਼ਿੰਦਗੀ 'ਚ, ਤੇ ਉਹੋ ਜਿਹੇ ਫਿਰ ਉਹ ਗੀਤ ਹੁੰਦੇ ਨੇ ਸਾਡੇ, ਜਿਹੋ ਜਿਹੀ ਸਾਡੀ ਜ਼ਿੰਦਗੀ ਜਿਉਂਦੇ ਹਾਂ ਅਸੀਂ। ਵਿਰਸਾ ਉਸੇ ਨੂੰ ਕਹਿੰਦੇ ਹਾਂ, ਜਿਵੇਂ ਅਸੀਂ ਜਿਉਂਦੇ ਹਾਂ, ਉਹੋ ਜਿਹੇ ਸਾਡੇ ਗੀਤ ਨੇ, ਉਹੋ ਜਿਹਾ ਸਾਡਾ ਪਹਿਨਣ ਖਾਣਾ ਹੈ, ਹੈ ਨਾ? ਤੇ ਲਓ, ਆ ਜਾਓ, ਮਾਣੋ ਇਸ ਗੀਤ ਦਾ ਆਨੰਦ। ਪਰ ਪਹਿਲਾਂ ਤੁਹਾਨੂੰ ਦੱਸਦੀ ਹਾਂ ਵੀ ਜਿਹੜਾ ਮੈਂ ਨੁਕਤਾ ਪਾਉਂਗੀ ਨਾ ਅੱਜ ਸਿਹਤ ਸੰਬੰਧੀ, ਤੇ ਉਹ ਥਾਇਰਾਇਡ ਖਤਮ ਕਰੋ। ਬਹੁਤ ਭੈਣਾਂ ਨੂੰ ਥਾਇਰਾਇਡ ਆ ਜੀ, ਮਾਮੂਲੀ ਚੀਜ਼ਾਂ ਨੇ ਇਹ। ਤੇ ਇੱਕ ਭੈਣ ਦਾ ਥਾਇਰਾਇਡ ਠੀਕ ਹੋ ਗਿਆ, ਤੇ ਉਹ ਮੈਂ ਨਾ ਦੋ ਨੁਕਤੇ ਪਾਊਂ ਅੱਜ ਥਾਇਰਾਇਡ ਦੇ। ਤੁਹਾਨੂੰ ਜਿਹੜਾ ਠੀਕ ਲੱਗੇ, ਦੋਵੇਂ ਕਰਨੇ ਦੋਵੇਂ ਕਰ ਲਿਓ, ਜਿਹੜਾ ਵੀ ਕਰਕੇ ਦੇਖਣਾ ਉਹ ਕਰਕੇ ਦੇਖਿਓ। ਇਹਨਾਂ ਨੂੰ ਜ਼ਰੂਰ ਕਰਕੇ ਦੇਖਿਆ ਕਰੋ, ਇਹਨਾਂ ਦਾ ਕੋਈ ਨੁਕਸਾਨ ਨਹੀਂ ਤੇ ਪੈਸੇ ਇੰਨੇ ਲਾਈ ਜਾਂਦੇ ਆ, ਹੈ ਨਾ? ਤੇ ਮੈਂ ਤਾਂ ਹੋਕਾ ਦੇਣਾ ਹੀ ਦੇਣਾ ਹੈ। ਤੇ ਜਿਹੜੇ ਠੀਕ ਹੋ ਜਾਂਦੇ ਨੇ, ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਹਾਂ ਵੀ ਇਹਦੇ ਤੇ ਤੁਸੀਂ ਕਮੈਂਟ ਲਿਖੋ। ਪਤਾ ਕੀ, ਪਤਾ ਨਹੀਂ ਤਾਂ ਭੈਣਾਂ ਜ਼ਿਆਦਾ ਅਨਪੜ੍ਹ ਨੇ ਜਿਹੜੇ ਮੇਰੇ ਪ੍ਰੋਗਰਾਮ ਦੇਖਦੇ ਆ। ਉਹ ਕਹਿੰਦੇ ਬੱਚਿਆਂ ਤੋਂ ਲਿਖਾਵਾਂਗੇ ਜੀ, ਫੋਨ ਨੋਟ ਕਰ ਰੱਖਿਆ ਉਹਨਾਂ ਨੇ, ਮੈਨੂੰ ਫੋਨ ਤੇ ਦੱਸ ਦਿੰਦੀਆਂ ਵੀ ਅਸੀਂ ਜੀ ਠੀਕ ਆ। ਇੱਕ ਉਹ ਡਾਇਲਸਿਸ ਕਿਹੜਾ ਉਹ ਚੋਹਲਾ ਸਾਹਿਬ ਤੋਂ ਇੱਕ ਭੈਣ ਨੇ ਮੈਨੂੰ ਦੱਸਿਆ, ਹੁਣ ਉਹਦਾ ਮੇਰੇ ਫੋਨ ਨੰਬਰ ਯਾਦ ਨਹੀਂ, ਤੇ ਉਹਦੀ ਮਦਰ ਦਾ ਡਾਇਲਸਿਸ ਹੁੰਦਾ ਸੀ ਰੋਜ਼ ਹੀ। ਤੇ ਉਹਨੂੰ ਮੈਂ ਇਟਸਿਟ ਬਾਰੇ ਵੀ ਦੱਸਿਆ, ਛੱਲੀ ਦੇ ਵਾਲਾਂ ਬਾਰੇ ਵੀ ਦੱਸਿਆ। ਉਹ ਕਹਿੰਦੇ ਜੀ ਅਸੀਂ 3 ਦਿਨ ਛੱਲੀ ਦੇ ਵਾਲ ਪਿਆਉਂਦੇ ਰਹੇ ਮੇਰੀ ਮਾਂ ਨੂੰ, 50 ਗ੍ਰਾਮ ਪਾਣੀ 'ਚ ਉਬਾਲ ਕੇ 1 ਲੀਟਰ ਜਦੋਂ ਅੱਧਾ ਪਾਣੀ ਰਹਿ ਜਾਂਦਾ, ਉਹਨੂੰ ਪਿਆ ਦਿੰਦੇ ਸੀ। 3 ਦਿਨਾਂ 'ਚ ਸਾਨੂੰ ਡਾਇਲਸਿਸ ਦੀ ਲੋੜ ਨਹੀਂ ਪਈ ਤੇ ਉਹ ਬਿਲਕੁਲ ਠੀਕ ਹੈ, ਚੈੱਕ ਕਰਾਏ। ਜੇ ਉਹ ਕਹਿੰਦੀ ਵੀ ਸਾਨੂੰ ਫੇਰ ਲੋੜ ਪਈ ਤਾਂ ਫਿਰ ਇਹੀ ਕਰਕੇ ਦੇਖ ਲਾਂਗੇ। ਮੈਂ ਆਖਿਆ ਤੁਸੀਂ ਇਹ 'ਤੇ ਜ਼ਰੂਰ ਪਾ ਦਿਓ ਅਤੇ ਕਮੈਂਟਾਂ 'ਚ, ਤੇ ਪਤਾ ਨਹੀਂ ਉਹਨੇ ਫਿਰ ਤਾਂ ਉਹ ਨਹੀਂ ਪਾਇਆ, ਤੇ ਉਹ ਕਹਿੰਦੀ ਸੀ ਮੈਂ ਪਵਾ ਦੂੰਗੀ ਬੱਚਿਆਂ ਤੋਂ। ਤੇ ਬਾਕੀ ਜੋ ਭੈਣ ਮੇਰਾ ਗੀਤ ਸੁਣਦੀ ਹੋਵੇ, ਉਹ ਚੋਹਲਾ ਸਾਹਿਬ ਤੋਂ, ਉਹ ਜ਼ਰੂਰ ਕਮੈਂਟਾਂ 'ਚ ਲਿਖੇ ਵੀ ਉਹਨੇ ਕਿੰਨੇ ਦਿਨ ਇਹ ਛੱਲੀਆਂ ਵਾਲਾ ਛੱਲੀਆਂ ਦੇ ਵਾਲਾਂ ਦਾ ਪਾਣੀ ਪਿਆਇਆ ਸੀ। ਤੇ ਉਹ ਫਿਰ ਹੋਰ ਭੈਣਾਂ ਵੀ ਫਿਰ ਉਹਦਾ ਵੀਰ ਭਰਾ ਜਿਹੜੇ ਹੈਗੇ ਨੇ, ਉਹ ਡਾਕਟਰਾਂ ਤੋਂ ਖਹਿੜਾ ਛੁਡਾ ਲੈਣਗੇ, ਹੈ ਨਾ। ਵੈਸੇ ਮੈਂ ਪਾਇਆ ਹੋਇਆ ਕੱਲ੍ਹ ਪਰਸੋਂ ਫਿਰ ਉਹ ਪਾਉਂ ਨੁਕਤਾ, ਅੱਜ ਮੈਂ ਥਾਇਰਾਇਡ ਵਾਲਾ ਹੀ ਪਾ ਰਹੀ ਹਾਂ, ਹੈ ਨਾ। ਤੇ ਉਹ ਫਿਰ ਕਈ ਲੋਕ ਕਹਿੰਦੇ ਸਾਨੂੰ ਤੁਹਾਡਾ ਨੁਕਤਾ ਲੱਭਿਆ ਨਹੀਂ। ਮੈਂ ਜੇ ਤੁਸੀਂ ਗੀਤ ਦੇਖਦੇ ਹੋ, ਪਤਾ ਨਹੀਂ ਕਿਹੜੇ 'ਚ ਪਾਇਆ ਹੋਇਆ ਮੇਰਾ। ਹੁਣ ਮੈਂ ਜਲਦੀ ਉਹਨੂੰ ਫੇਰ ਕੱਲ੍ਹ ਨੂੰ, ਸ਼ਾਇਦ ਕੱਲ੍ਹ ਨੂੰ ਪਾ ਦਿਆਂ, ਹੈਂ, ਛੱਲੀ ਦੇ ਵਾਲਾਂ ਵਾਲਾ। ਤੇ ਇਟ ਸਿਟ ਵਾਲਾ ਤਾਂ ਪਾਉਂਦੀ ਰਹਿੰਦੀ ਹਾਂ ਮੈਂ, ਹੈ ਨਾ। ਤੇ ਲਓ ਫਿਰ ਹੁਣ ਆ ਜਾਓ ਹੁਣ ਰੰਗਾ ਰੰਗ ਪ੍ਰੋਗਰਾਮ ਵੱਲ। ਆਪਦੀ ਕਾਪੀ ਪੈਨਸਲ ਲੈ ਕੇ ਬਹਿ ਜਿਓ, ਥਾਇਰਾਇਡ ਵਾਲਾ ਦੱਸੂ ਅੱਜ ਮੈਂ, ਹੈਂ। ਲੈ ਮਾਣੋ ਫਿਰ ਇਸ ਗੀਤ ਦਾ ਆਨੰਦ। ਇਹ ਮੁੰਡਾ ਕੋਈ ਘਰ ਵਾਲੀ ਪੇਕੇ ਜਾਂਦੀ ਹੈ, ਫਿਰ ਉਹਨੂੰ ਔਖਾ ਲੱਗਦਾ ਤੇ ਫਿਰ ਉਹ ਪਤਾ ਕੀ ਕਹਿੰਦਾ, ਸੁਣੋ ਇਸ ਗੀਤ ਵਿੱਚ। ਪੇਕੇ ਜਾਣ ਵਾਲੀਏ ਨੀ ਕਿੰਨਾ ਚਿਰ ਲਾਵੇਂਗੀ, ਨੀ ਮੁੜ ਕੇ ਕਿੱਦਣ ਆਵੇਂਗੀ, ਦੱਸ ਕੇ ਤਾਂ ਜਾਣਾ ਪਰ ਨਿਮਾਣੇ ਨੂੰ ਹੀਰੇ। ਠੰਡਾ ਹੋ ਜਾਊ ਚੌਂਕਾ ਚੁੱਲ੍ਹਾ, ਵਿਹੜਾ ਹੋ ਜਾਊ ਸੁੰਨਮ ਸੁੰਨਾ, ਦੱਸ ਜਾ ਕਿੱਦਣ ਆਟਾ ਗੁੰਨ੍ਹਾ, ਦੱਸ ਜਾ ਕਿੱਦਣ ਦਾਲ ਬਣਾਵਾਂ, ਕਦੋਂ ਮੈਂ ਆਟਾ ਗੁੰਨ੍ਹਾ। ਨਾਨੀ ਚੇਤੇ ਆਊਗੀ ਜਦੋਂ ਤੂੰ ਤੁਰ ਜਾਵੇਂਗੀ। ਪੇਕੇ ਜਾਣ ਵਾਲੀਏ ਨੀ ਕਿੰਨਾ ਚਿਰ ਲਾਵੇਂਗੀ, ਦੱਸ ਕੇ ਤਾਂ ਜਾਈਂ ਪਰ ਨਿਮਾਣੇ ਨੂੰ ਹੀਰੇ। ਚਾਅ ਚੜ੍ਹਿਆ ਤੈਨੂੰ ਪੇਕੇ ਜਾਣ ਦਾ, ਪੀੜ ਨਾ ਜਾਣੇ ਪਰਾਈ। ਰੁਲ ਜਾਊ ਮਗਰੋਂ ਮਾਂ ਤੇਰੀ ਦਾ ਇੱਕੋ ਇੱਕ ਜਮਾਈ।
ਮੇਰੀ ਜਿੰਦੜੀ ਨੂੰ ਸੂਲੀ ਉੱਤੇ ਟੰਗ ਜਾਵੇਂਗੀ, ਪੇਕੇ ਜਾਣ ਵਾਲੀਏ ਨੀ ਕਿੰਨਾ ਚਿਰ ਲਾਵੇਂਗੀ? ਦੱਸ ਕੇ ਤਾਂ ਜਾਣਾ ਪਰ ਨਿਮਾਣੇ ਨੂੰ ਹੀਰੇ। ਮੁੜ ਮੁੜ ਆਖਾਂ ਛੇਤੀ ਆਜੀਂ, ਨਾ ਲਾਈਂ ਪੇਕੇ ਡੇਰਾ। ਤੇਰੇ ਬਾਝੋਂ ਵਾਂਗ ਸ਼ੁਦਾਈਆਂ ਜੀ ਨੀ ਲੱਗਦਾ ਮੇਰਾ। ਵੈਦਾ ਕਰੀ ਗੋਰੀਏ ਮੈਂ ਕਹਿੰਦਾ ਨੀ ਚਿੱਠੀਆਂ ਨਿੱਤ ਹੀ ਪਾਵੇਂਗੀ। ਪੇਕੇ ਜਾਣ ਵਾਲੀਏ ਨੀ ਕਿੰਨਾ ਚਿਰ ਲਾਵੇਂਗੀ? ਨੀ ਮੁੜ ਕੇ ਕਿਸ ਦਿਨ ਆਵੇਂਗੀ? ਦੱਸ ਕੇ ਤਾਂ ਜਾਣਾ ਪਰ ਨਿਮਾਣੇ ਨੂੰ ਅੜੀਏ। ਲਓ ਜੀ, ਗੀਤ ਹੋਇਆ ਪੂਰਾ, ਤੁਸੀਂ ਸੁਣ ਹੀ ਲਿਆ। ਤੇ ਇਸ ਤਰ੍ਹਾਂ ਹੀ ਬਹੁਤ ਫਿਰ ਜਦੋਂ ਪੇਕੇ ਚਲੀਆਂ ਜਾਂਦੀਆਂ ਨੇ, ਘਰੇ ਕੋਈ ਹੋਰ ਔਰਤ ਨਹੀਂ ਹੁੰਦੀ ਤੇ ਫਿਰ ਆਦਮੀ ਨੂੰ ਮਗਰੋਂ ਇਸ ਤਰ੍ਹਾਂ ਹੀ ਵਿਲਕੜੀਆਂ ਕੱਢਣੀਆਂ ਪੈਂਦੀਆਂ ਨੇ, ਹੈ ਨਾ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਤੇ ਆ ਜਾਓ ਹੁਣ ਆਪਾਂ ਤੰਦਰੁਸਤੀ ਵੱਲ। ਥਾਇਰਾਇਡ ਖਤਮ ਕਰੋ। ਪਤਾ ਕੀ ਹੈ, ਕਹਿੰਦੇ ਵੀ ਤੁਸੀਂ ਤੁਲਸੀ ਦੀ ਲੱਕੜ ਦਾ ਚੂਰਨ ਬਣਾ ਲਓ। ਤੁਲਸੀ ਨਹੀਂ ਆਪਾਂ ਘਰੇ ਬੀਜਦੇ, ਤੇ ਇਹਦੀਆਂ ਟਾਹਣੀਆਂ ਸੁੱਕ ਜਾਂਦੀਆਂ ਸੁਕਾ ਕੇ, ਤਾਂ ਉਹਦਾ ਤੁਸੀਂ ਚੂਰਨ ਬਣਾ ਲਓ। ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਪਾਣੀ ਨਾਲ ਲਓ। ਕਿੰਨਾ ਲੈਣਾ? ਇੱਕ ਚਮਚਾ, ਜਿਹੜਾ ਆਪਾਂ ਟੀਸਪੂਨ, ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਪਾਣੀ ਨਾਲ ਲਓ ਤੇ ਥਾਇਰਾਇਡ ਨਹੀਂ ਹੋਊਗੀ, ਗਲੇ ਵਿੱਚ ਕੋਈ ਸੋਜ ਨਹੀਂ ਹੋਊਗੀ, ਕੰਠ ਸੰਬੰਧੀ ਕੋਈ ਵੀ ਬਿਮਾਰੀ ਨਹੀਂ ਹੋਊਗੀ। ਤੁਲਸੀ ਦੇ ਪੱਤੇ ਤਾਂ ਥਾਇਰਾਇਡ ਦੇ ਕਹਿੰਦੇ ਵੈਰੀ ਨੇ। ਇਹ ਕੌਸ਼ਕ ਜੀ ਮਹਾਰਾਜ ਨੇ ਦੱਸਿਆ ਤੇ ਇਹ ਵੇਦਾਂ ਗ੍ਰੰਥਾਂ ਦੀਆਂ ਗੱਲਾਂ ਨੇ, ਮੈਂ ਤੁਹਾਡੇ ਤੱਕ ਪਹੁੰਚਾਤੀਆਂ। ਤੇ ਇਹ ਵੀ ਭੈਣ ਦਾ ਮੈਂ ਕਿੰਨੇ ਵਾਰੀ ਦੱਸਿਆ ਵੀ ਬਠਿੰਡੇ ਕੋਲ ਉਹਨਾਂ ਦਾ ਥਾਇਰਾਇਡ ਠੀਕ ਹੋਇਆ।
ਤੇ ਉਹਨਾਂ ਕਹਿੰਦੇ ਅਸੀਂ ਤਿੰਨ ਚਾਰ ਨੁਕਤੇ ਅਪਣਾਏ ਜੀ, ਫਿਰ ਉਹਨਾਂ ਨੇ ਮੇਰਾ ਸੁਰਮਾ ਵੀ ਮੰਗਾਇਆ ਹੈਂ, ਤੇ ਉਹ ਕਹਿੰਦੇ ਅਸੀਂ ਠੀਕ ਹੋ ਗਏ। ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਤੁਸੀਂ ਕਮੈਂਟ ਜ਼ਰੂਰ ਲਿਖਿਆ ਕਰੋ, ਤੇ ਉਹਨਾਂ ਨੇ ਕਿਤੇ ਕਮੈਂਟ ਲਿਖਿਆ ਹੋਣਾ, ਮੈਥੋਂ ਇੰਨੇ ਪੜ੍ਹੇ ਹੀ ਨਹੀਂ ਗਏ ਹੋਣੇ, ਤੇ ਉਹ ਕਹਿੰਦੇ ਸੀ ਅਸੀਂ ਲਿਖਾਂਗੇ। ਤੇ ਇੱਕ ਤਾਂ ਇਹ ਹੋ ਗਿਆ ਨੁਕਤਾ, ਇਹ ਬਹੁਤ ਹੀ ਸੌਖਾ, ਤੁਹਾਨੂੰ ਤੁਲਸੀ ਲੱਕੜ ਮਿਲ ਜੂ। ਬਾਕੀ ਕਈ ਵੈਦ ਜੀ ਦੱਸਦੇ ਨੇ, ਸੁਭਾਸ਼ ਗੋਇਲ ਜੀ, ਉਹ ਕਹਿੰਦੇ ਥਾਇਰਾਇਡ ਖਤਮ ਕਰੋ, ਪਤਾ ਕਿਵੇਂ? ਕਹਿੰਦੇ ਹਰਾ ਧਨੀਆ, ਹਰੀ ਮਿਰਚ, ਕਾਲੀ ਮਿਰਚ ਤੇ ਥੋੜ੍ਹਾ ਵਿੱਚ ਗੁੜ ਪਾ ਲਓ। ਕੀ ਚੀਜ਼ਾਂ ਨੇ? ਹਰਾ ਧਨੀਆ, ਹਰੀ ਮਿਰਚ ਤੇ ਕਾਲੀ ਮਿਰਚ ਤੇ ਥੋੜ੍ਹਾ ਗੁੜ ਪਾ ਲਓ, ਚਟਨੀ ਕਰੋ। ਹਰ ਰੋਜ਼ ਜਿਹੜੀ ਗੋਲੀ ਲੱਗੀ ਆ ਉਹ ਵੀ ਚਾਹੇ ਤੁਸੀਂ ਖਾਈ ਜਾਓ। ਕਹਿੰਦੇ ਇਹ ਚਟਨੀ ਮੁੱਕਣ ਨਾ ਦਿਓ, 3 ਮਹੀਨੇ ਖਾਣੀ ਹੈ, ਥਾਇਰਾਇਡ ਠੀਕ ਹੀ ਨਹੀਂ, ਪੂਰੀ ਤਰ੍ਹਾਂ ਖਤਮ ਹੋ ਜੂਗੀ। ਉਹਨਾਂ ਨੇ ਇਹ ਗਰੰਟੀ ਦਿੱਤੀ ਹੈ, ਹੈ ਨਾ। ਹੁਣ ਕਰਕੇ ਦੇਖਣਾ ਤੁਸੀਂ, ਚਟਨੀ ਸਾਰਾ ਟੱਬਰ ਹੀ ਖਾਈ ਜਾਓ, ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਆਪਣਾ ਰੋਟੀ ਸਵਾਦ ਲੱਗਦੀ ਹੈ ਤੇ ਨਾਲੇ ਬਿਮਾਰੀ ਖਤਮ ਹੁੰਦੀ ਹੈ, ਹੈ ਨਾ। ਤੇ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ, ਤੇ ਫਿਰ ਕੱਲ੍ਹ ਨੂੰ ਫੇਰ ਮਿਲਦੇ ਹਾਂ।